ਮਾਨਵ ਸੇਵਾ ਸਦਨ ਚੈਰੀਟੇਬਲ ਟਰੱਸਟ ਵੱਲੋਂ ਵਿਸ਼ਵ ਹੈਪੇਟਾਈਟਸ ਜਾਗਰੂਕਤਾ ਦਿਵਸ ਮੌਕੇ ਸ਼੍ਰੀ ਹਨੂੰਮਾਨ ਮੰਦਿਰ, ਪੁਰਾਣਾ ਬਿਸ਼ਨ ਨਗਰ, ਪਟਿਆਲਾ ਵਿਖੇ ਇੱਕ ਜਾਗਰੂਕਤਾ ਕੈਂਪ ਲਗਾਇਆ ਗਿਆ। ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸ਼੍ਰੀ ਸੁਸ਼ੀਲ ਮਿੱਤਰ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ। ਸਰਕਾਰੀ ਮੈਡੀਕਲ ਕਾਲਜ ਪਟਿਆਲਾ ਦੇ ਸਿਹਤ ਮਾਹਰਾਂ ਨੇ ਹੈਪੇਟਾਈਟਸ ਸੰਬੰਧੀ ਰੱਖੀਆਂ ਜਾਣ ਵਾਲੀਆਂ ਸਾਵਧਾਨੀਆਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਸੇਵਾ ਭਾਰਤੀ ਬਾਲ ਸੰਸਕਾਰ ਕੇਂਦਰਾਂ ਦੇ ਵਿਦਿਆਰਥੀਆਂ ਨੇ ਸਿਹਤ, ਸਵੱਛਤਾ ਅਤੇ ਨਸ਼ਿਆਂ ਤੋਂ ਸਾਵਧਾਨੀ ਤੇ ਨੁੱਕੜ ਨਾਟਕ ਪੇਸ਼ ਕੀਤਾ। ਕੈਂਪ ਵਿੱਚ ਡੇਢ ਸੌ ਦੇ ਕਰੀਬ ਭਾਗੀਦਾਰਾਂ ਨੂੰ ਹੈਲਥ ਕਿੱਟਾਂ ਵੰਡੀਆਂ ਗਈਆਂ। ਸਾ- ਸਾਰੇ ਭਾਗੀਦਾਰਾਂ ਨੂੰ ਨਸ਼ਾ ਵਿਰੋਧੀ ਜਾਗਰੂਕਤਾ ਕਿਤਾਬਚੇ ਵੀ ਵੰਡੇ ਗਏ।
ਮੈਂ ਰਾਮ ਤੀਰਥ, ਮਾਨਵ ਸੇਵਾ ਸਦਨ ਚੈਰੀਟੇਬਲ ਟਰਸਟ ਦਾ ਐਡਵਾਈਜ਼ਰ ਹਾਂ। ਮੇਰੇ ਨਾਲ ਸ਼੍ਰੀ ਪ੍ਰਦੀਪ ਮੋਂਗਾ ਜੀ ਹੈ, ਇਹ ਪ੍ਰੈਜ਼ੀਡੈਂਟ ਹੈ ਔਰ ਇਹਨਾਂ ਦੀ ਹਿੰਮਤ ਦੇ ਸਦਕਾ ਹੀ ਮਾਨਵ ਸੇਵਾ ਸਦਨ ਕੰਮ ਕਰ ਰਿਹਾ ਹੈ। ਇਹਨਾਂ ਦੇ ਨਾਲ ਮਿਸਟਰ ਜੁਝਾਰ ਸਿੰਘ ਜੀ ਬੈਠੇ ਨੇ, ਇਹ ਵਾਈਸ ਪ੍ਰੈਜ਼ੀਡੈਂਟ ਹੈ ਮਾਨਵ ਸੇਵਾ ਸਦਨ ਦੇ। ਮਾਨਵ ਸੇਵਾ ਸਦਨ ਮੁੱਖ ਤੌਰ ਤੇ ਹੈਲਥ ਔਰ ਐਜੂਕੇਸ਼ਨ ਦੇ ਫੀਲਡ ਦੇ ਵਿੱਚ ਕੰਮ ਕਰ ਰਿਹਾ ਹੈਗਾ। ਜੋ ਵੀ ਜ਼ਰੂਰਤਮੰਦ ਔਰ ਗਰੀਬ ਬੱਚੇ ਹੈ ਜਾਂ ਮਰੀਜ਼ ਹੈ ਹਸਪਤਾਲਾਂ 'ਚ, ਉਹਨਾਂ ਦੀ ਜਿੰਨੀ ਕੁ ਸਾਡੇ ਕੋਲੋਂ ਪੋਸੀਬਲ ਹੁੰਦੀ ਹੈ, ਉਹ ਮਦਦ ਕੀਤੀ ਜਾਂਦੀ ਹੈ। ਤੇ ਮਾਨਵ ਸੇਵਾ ਸਦਨ ਇੱਕ ਸਾਰਾ ਅਕਾਊਂਟ ਇਸਨੇ ਪ੍ਰੋਪਰ ਮੇਨਟੇਨ ਕੀਤਾ ਹੋਇਆ। ਇਸ ਨੂੰ ਦਿੱਤੀਆਂ ਹੋਈਆਂ ਡੋਨੇਸ਼ਨਸ ਸੈਕਸ਼ਨ ਅੱਸੀ ਜੀ ਦੇ ਅੰਡਰ ਜਿਹੜੀਆਂ ਹੈ, ਟੈਕਸ ਤੋਂ ਉਹਨਾਂ ਨੂੰ ਰਿਬੇਟ ਮਿਲਦੀ ਹੈ। ਤੇ ਉਸ ਦਾ ਹੀ ਇਹ ਅੱਜ ਉਪਰਾਲਾ ਹੈ ਸੀ ਕਿ ਲੋਕਾਂ ਦੇ ਵਿੱਚ ਹੈਲਥ ਦੇ ਪ੍ਰਤੀ ਥੋੜ੍ਹੀ ਅਸੀਂ ਜਾਗਰੂਕਤਾ ਲਿਆਉਣ ਵਾਸਤੇ ਅੱਜ ਹੈਪੇਟਾਈਟਸ ਡੇ ਔਰ ਵਰਲਡ ਐਨਵਾਇਰਮੈਂਟ ਡੇ ਦੇ ਉੱਪਰ ਅੱਜ ਇਹ ਕੈਂਪ ਲਗਾਇਆ ਲੋਕਾਂ ਨੂੰ ਅਵੇਅਰਨੈਸ ਦੇਣ ਵਾਸਤੇ। ਔਰ ਅੱਜ ਅਸੀਂ ਇੱਥੇ ਰੱਖਿਆ ਸੀ ਪ੍ਰੋਗਰਾਮ 'ਚ ਕਿ ਲੰਗਰ ਵੀ ਚਲਾਵਾਂਗੇ ਖੀਰ ਮਾਲ ਪੂੜਿਆਂ ਦਾ, ਲੇਕਿਨ ਜਦ ਮੇਰੀ ਮਿਊਨਿਸਪਲ ਕਾਰਪੋਰੇਸ਼ਨ ਦੇ ਹੈਲਥ ਆਫੀਸਰ ਨਾਲ ਗੱਲ ਹੋਈ ਤੇ ਉਹਨਾਂ ਸੁਜੈਸਟ ਕੀਤਾ ਕਿ ਡਾਇਰੀਆ ਬਹੁਤ ਜ਼ਿਆਦਾ ਫੈਲਿਆ ਹੋਇਆ, ਕੋਈ ਵੀ ਕੁਝ ਖਾ ਕੇ ਬਿਮਾਰ ਹੋ ਗਿਆ, ਉਸ ਨੂੰ ਅਵੋਇਡ ਕਰੋ। ਉਸ ਕਰਕੇ ਅਸੀਂ ਉਹ ਕੈਂਸਲ ਕਰ ਦਿੱਤਾ ਤੇ ਸਭ ਨੂੰ ਅਸੀਂ ਉਹ ਆਪਣੇ ਵੱਲੋਂ ਛੋਟੇ ਛੋਟੇ ਗਿਫਟ ਦਿੱਤੇ ਆ, ਜਿਸ 'ਚ ਸਫਾਈ ਦੇ ਨਾਲ ਰਿਲੇਟਡ ਹੈ, ਜਿਸ 'ਚ ਸਾਬਣ ਹੈ ਜਾਂ ਟੁੱਥਬਰਸ਼ ਹੈ ਜਾਂ ਨੇਲ ਕਟਰ ਹੈ, ਜਿੰਨਾ ਸਫਾਈ ਰੱਖ ਸਕੀਏ। ਇਹ ਚੀਜ਼ਾਂ ਅੱਜ ਅਸੀਂ ਕੀਤੀਆਂ ਹੈਗੀਆਂ ਔਰ ਅੱਗੇ ਵੀ ਅਸੀਂ ਇਸ ਤਰ੍ਹਾਂ ਹੀ ਕਰਦੇ ਰਹਾਂਗੇ।
ਜਿਹੜੀ ਵਰਲਡ ਹੈਪੇਟਾਈਟਸ ਡੇ ਦੀ ਜਿਹੜੀ ਅੱਜ ਦੀ ਥੀਮ ਹੈਗੀ ਹੈ ਮੇਨ, ਉਹ ਜਿਹੜੀ ਥੀਮ ਅੱਜ ਦੀ ਹੈਗੀ "It's time for action".
ਯਾਨੀ ਕਿ ਸਮਾਂ ਆ ਗਿਆ ਹੈ ਐਕਸ਼ਨ ਕਰਨ ਦਾ। ਅਗਰ ਆਪਾਂ ਹਜੇ ਵੀ ਸੁਚੇਤ ਨਾ ਹੋਏ, ਜਾਗਰੂਕ ਨਾ ਹੋਏ, ਤਾਂ ਇਹ ਆਉਣ ਵਾਲੇ ਸਮਾਂ ਦੇ ਵਿੱਚ ਇੰਨਾ ਜ਼ਿਆਦਾ ਜਿਹੜਾ ਖਤਰਨਾਕ ਰੂਪ ਧਾਰਨ ਕਰੇਗਾ ਕਿ ਆਪਾਂ ਜਿਹੜਾ ਹੈਗਾ ਲੀਵਰ, ਆਪਾਂ ਇਹਦੀ ਸਿਹਤ ਨੂੰ ਬਿਲਕੁਲ ਹੀ ਆਪਾਂ ਇਹਨੂੰ ਖਰਾਬ ਕਰ ਦਿਆਂਗੇ। ਸੋ ਸਮਾਂ ਰਹਿੰਦੇ ਆਪਾਂ ਇਸ ਨੂੰ ਜਿਹੜੇ ਬਚਾਅ ਕਰ ਸਕੀਏ। ਅੱਜ ਅਸੀਂ ਕੈਂਪ ਲਾਇਆ, ਇਹਦੇ ਵਿੱਚ ਹੈਪੇਟਾਈਟਸ ਏ, ਹੈਪੇਟਾਈਟਸ ਬੀ ਅਤੇ ਹੈਪੇਟਾਈਟਸ ਸੀ, ਹੈਪੇਟਾਈਟਸ ਡੀ, ਇਹਨਾਂ ਦੇ ਅਸੀਂ ਜਿਹੜੇ ਜਿਹੜੇ ਕੋਜ ਹੈ, ਇਹਨਾਂ ਦੇ ਕਾਰਨ ਕੀ ਹੈ। ਜਿਵੇਂ ਕਿ ਹੈਪੇਟਾਈਟਸ ਏ ਦਾ ਜਿਹੜਾ ਮੇਨ ਕਾਰਨ ਹੈ, ਉਹ ਕੰਟਾਮੀਨੇਟਿਡ ਫੂਡ ਹੈ, ਜਿਹੜਾ ਆਪਾਂ ਗੰਦਾ ਖਾਣਾ ਖਾ ਲੈਂਦੇ ਹਾਂ, ਪਾਣੀ ਪੀ ਲੈਂਦੇ ਹਾਂ, ਗੰਦਲਾ ਪਾਣੀ ਪੀ ਲੈਂਦੇ ਹਾਂ। ਜਿਹੜਾ ਹੈਪੇਟਾਈਟਸ ਬੀ ਹੈ, ਜਿਹੜਾ ਇਹ ਜਿਹੜਾ ਬਲੱਡ ਟਰਾਂਸਫਿਊਜ਼ਨ ਹੋ ਗਿਆ, ਇਸ ਨਾਲ ਹੋ ਗਿਆ। ਜਿਹੜਾ ਹੈਪੇਟਾਈਟਸ ਸੀ ਹੋ ਗਿਆ, ਜਿਵੇਂ ਮੰਨ ਲਓ ਆਪਾਂ ਜਦੋਂ ਬਲੱਡ ਟਰਾਂਸਫਿਊਜ਼ ਕਰਦੇ ਹਾਂ ਜਾਂ ਆਪਾਂ ਜਿਹੜੀ ਇੰਜਰੀ ਜਿਹੜੀ ਇੰਜਰੀਜ਼ ਹੋ ਜਾਂਦੀਆਂ ਜਾਂ ਸਿਰਿੰਜ, ਜਿਵੇਂ ਅੱਜ ਕੱਲ੍ਹ ਆਪਣੇ ਜਿਹੜੇ ਐਡਿਕਟਡ ਆਪਣੇ ਪੇਸ਼ੈਂਟ ਹੈਗੇ ਆ, ਉਹ ਜਿਹੜੀ ਸਿਰਿੰਜ ਯੂਜ ਕਰਦੇ ਆ ਬਹੁਤ ਜ਼ਿਆਦਾ, ਉਸ ਨਾਲ ਬਹੁਤ ਹੀ ਜ਼ਿਆਦਾ ਹੈਪੇਟਾਈਟਸ ਸੀ ਦੇ ਕੇਸ ਆ ਰਹੇ ਆ ਅਤੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਟਾਈਮ ਹੈਪੇਟਾਈਟਸ ਸੀ ਦੇ ਕੇਸ ਹੈਗੇ ਨੇ। ਅਤੇ ਬਹੁਤ ਹੀ ਸੁਚੇਤ ਹੋਣ ਦੀ ਲੋੜ ਹੈ, ਕਿਉਂਕਿ ਹੈਪੇਟਾਈਟਸ ਸੀ ਇੱਕ ਤਰ੍ਹਾਂ ਜਾਨਲੇਵਾ ਬਿਮਾਰੀ ਹੈ। ਅਤੇ ਇਸ ਦੇ ਨਾਲ ਨਾਲ ਅਸੀਂ ਸਾਰਿਆਂ ਨੂੰ ਇਹੀ ਇਹਦੇ ਜਿਹੜੇ ਪ੍ਰੀਵੈਂਸ਼ਨ ਆਪਾਂ ਕਿਵੇਂ ਕਿਵੇਂ ਰੋਕ ਸਕਦੇ ਹਾਂ, ਜਿਵੇਂ ਕਿ ਹੈਪੇਟਾਈਟਸ ਜਿਹੜਾ ਇਹਦਾ ਅਸੀਂ ਬਚਾਅ ਦੱਸਿਆ ਜੀ, ਤੁਸੀਂ ਜਿਹੜਾ ਇਹ ਪਾਣੀ ਹੈਗਾ ਉਹ ਉਬਾਲ ਕੇ ਪੀਣਾ ਅਤੇ ਖਾਣਾ ਜਿਹੜਾ ਆਪਦੇ ਖਾਣੇ ਤੋਂ ਪਹਿਲਾਂ ਤੁਸੀਂ ਆਪਦੇ ਹੱਥ ਹੈ ਸਾਬਣ ਨਾਲ ਧੋਣੇ ਆ ਅਤੇ ਉਸ ਤੋਂ ਪਹਿਲਾਂ ਜਿਹੜੇ ਵੀ ਸਬਜ਼ੀਆਂ ਹੈਗੀਆਂ ਉਹਨਾਂ ਨੂੰ ਪ੍ਰੋਪਰ ਤੁਸੀਂ ਪਾਣੀ ਦੇ ਵਿੱਚ ਨਮਕ ਪਾ ਕੇ ਸਬਜ਼ੀਆਂ ਨੂੰ ਧੋਣਾ, ਉਸ ਤੋਂ ਬਾਅਦ ਪ੍ਰੋਪਰ ਕੁੱਕ ਕਰਨੀ ਹੈ, ਸਬਜ਼ੀਆਂ ਪਕਾ ਕੇ ਚੰਗੀ ਤਰ੍ਹਾਂ ਖਾਣੀ ਹੈ, ਅੰਡਰ ਕੁੱਕ ਕੋਈ ਵੀ ਸਬਜ਼ੀ ਨਹੀਂ ਖਾਣੀ ਗੀ। ਇਸੇ ਤਰ੍ਹਾਂ ਹੈਪੇਟਾਈਟਸ ਸੀ ਹੈ, ਜਦੋਂ ਵੀ ਆਪਾਂ ਕੋਈ ਮੰਨ ਲਓ ਕੋਈ ਕਟਿੰਗ ਸ਼ੇਵ ਕਰਾਉਂਦੇ ਹਾਂ ਜਾਂ ਕਿਸੇ ਕੋਈ ਆਪਾਂ ਹੈਲਥ ਸੈਂਟਰ 'ਤੇ ਜਾਂਦੇ ਹਾਂ, ਜਦੋਂ ਨੀਡਲ ਦਾ ਯੂਜ਼ ਕਰਦੇ ਹਾਂ, ਉੱਥੋਂ ਇੱਕ ਵਾਰ ਪੁੱਛ ਲੈਣਾ ਚਾਹੀਦਾ ਕਿ ਇਹ ਪਹਿਲਾਂ ਯੂਜ਼ ਤਾਂ ਨਹੀਂ ਕੀਤੀ ਹੋਈ, ਜਾਂ ਆਪਾਂ ਜਦੋਂ ਸਲੂਨ 'ਤੇ ਕੋਈ ਬੈਠੇ ਹੁੰਦੇ ਹਾਂ ਤਾਂ ਉਦੋਂ ਪੁੱਛ ਲਓ ਵੀ ਇਹ ਰੇਜ਼ਰ ਹੈ ਅਤੇ ਬਲੇਡ ਹੈ ਜਿਹੜਾ ਚੇਂਜ ਕਰ ਦਿੱਤਾ, ਨਹੀਂ ਕਰ ਦਿੱਤਾ। ਤੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਇਸ ਦੇ ਰਿਗਾਰਡਿੰਗ ਅਸੀਂ ਅੱਜ ਕੈਂਪ ਲਾਇਆ ਅਤੇ ਛੋਟੇ ਛੋਟੇ ਬੱਚਿਆਂ ਦੀ ਟੀਮ ਨੇ ਇੱਕ ਪਲੇਅ ਦੇ ਥਰੂ, ਨਾਟਕ ਦੇ ਥਰੂ ਬੜੇ ਹੀ ਸੁਚੱਜੇ ਢੰਗ ਨਾਲ ਇਹਦੇ ਬਚਾਅ ਦੇ ਉਪਾਅ ਵੀ ਦੱਸੇ ਆ।
ਐਡੀ ਵੱਡੀ ਆਰਗੇਨਾਈਜੇਸ਼ਨ ਚੱਲ
ਸਾਡੇ ਇੱਦਾਂ ਕਿ ਮਾਨਵ ਸੇਵਾ ਸਦਨ ਜਦ ਸ਼ੁਰੂ ਹੋਇਆ ਸਾਡੇ, ਤਾਂ ਸ਼ੁਰੂਆਤ 'ਚ ਸਾਨੂੰ ਅੱਜ ਸੀਨੀਅਰ ਸਿਟੀਜ਼ਨ ਸਾਡੇ ਕੋਈ ਡਾਕਟਰ, ਇੰਜੀਨੀਅਰ, ਐਸ ਸੀ ਕਾਰਪੋਰੇਸ਼ਨ ਦੇ ਮੈਂ ਇਨਕਮ ਡਿਪਾਰਟਮੈਂਟ 'ਚੋਂ ਰਿਟਾਇਰ ਹੈ। ਸਾਡੇ ਰਿਟਾਇਰ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੇ ਇੱਕ ਵਿਚਾਰ ਬਣਾਇਆ ਕਿ ਇੱਦਾਂ ਦਾ ਕੋਈ ਐਨ ਜੀ ਓ ਬਣਾਇਆ ਜਾਏ ਜਿਹਦੇ ਵਿੱਚ ਕੁਛ ਲੋਕਾਂ ਦਾ ਭਲਾ ਹੋ ਸਕੇ ਔਰ ਲੋਕਾਂ ਦੀ ਮਦਦ ਕੀਤੀ ਜਾ ਸਕੇ। ਇਹਦੇ ਵਿੱਚ ਅਸੀਂ ਇੱਕ ਮੇਨ ਮੁੱਦਾ ਇਹ ਲਿੱਤਾ ਕਿ ਸਾਡੇ ਜਿਹੜੇ ਕੁਛ ਲੋਕ ਐਸੇ ਨੇ ਗਰੀਬ, ਜਿਹੜੇ ਇਲਾਜ ਕਰਾਉਣ ਆਉਂਦੇ ਨੇ ਹੋਸਪਿਟਲ ਦੇ ਵਿੱਚ, ਪਰ ਡਾਕਟਰ ਕੀ ਕਰਦੇ ਨੇ, ਉਹਨਾਂ ਨੂੰ ਇੱਕ ਸਲਿੱਪ ਜਿਹੀ ਪਕੜਾ ਦਿੰਦੇ ਨੇ। ਉਹ ਜਿਹੜੀ ਸਲਿੱਪ ਪਕੜਾ ਤਾਂ ਦਿੰਦੇ ਨੇ, ਪਰ ਉਹਨਾਂ ਨੂੰ ਰੋਟੀ ਖਾਣ ਜੋਗੇ ਪੈਸੇ ਨਹੀਂ ਹੁੰਦੇ, ਜਦਕਿ ਦਵਾਈਆਂ ਦੇ ਹਜ਼ਾਰਾਂ ਰੁਪਈਏ ਦਾ ਮੈਡੀਸਨ ਦੀ ਜ਼ਰੂਰਤ ਹੁੰਦੀ ਉਹਨਾਂ ਨੂੰ। ਉਹ ਇੱਕ ਰੋਟੀ ਨਹੀਂ ਖਾ ਸਕਦੇ ਤਾਂ ਦਵਾਈਆਂ ਕਿੱਥੋਂ ਲਿਆਉਣਗੇ? ਅਸੀਂ ਫਿਰ ਉਹਨਾਂ ਦਾ ਵਿਚਾਰ ਕੀਤਾ, ਉੱਥੇ ਅਸੀਂ ਇੱਕ ਬੰਦਾ ਰੱਖਿਆ ਗਿਆ ਜਿਹੜਾ ਕਿ ਉਹਨਾਂ ਨੂੰ ਪਰਚੀ ਲੈ ਕੇ, ਉਹਨਾਂ ਦੀ ਦਵਾਈਆਂ ਲੈ ਕੇ ਉਹਨਾਂ ਨੂੰ ਦੇ ਜਾਵੇ, ਤਾਂ ਕਿ ਅਸੀਂ ਫਿਰ ਇੱਦਾਂ ਹੀ ਅਸੀਂ ਇੱਕ ਅ, ਗਰੀਬ ਬੱਚੇ ਜਿਹੜੇ ਸਕੂ- ਅੱਛੇ ਨੰਬਰ ਲੈ ਕੇ ਆਉਂਦੇ ਨੇ, ਗ੍ਰੈਜੂਏਸ਼ਨ ਕਰ ਰਹੇ ਨੇ ਜਾਂ ਬੀਐਸਸੀ ਕਰ ਰਹੇ ਨੇ, ਨੰਬਰ ਅੱਛੇ ਲੈ ਕੇ ਆਉਂਦੇ, ਸਾਡੇ ਆਸ ਪੜੋਸ ਦੇਖੀਦਾ ਕਿ ਪਰ ਫੀਸ ਨਹੀਂ ਭਰ ਪਾਉਂਦੇ। ਅਸੀਂ ਉਹਨਾਂ ਦਾ ਇੱਕ ਉਪਰਾਲਾ ਕੀਤਾ ਕਿ ਉਹਨਾਂ ਦੀ ਫੀਸ ਭਰਤੀ ਜਾਵੇ ਉਹਨਾਂ ਦੀ।
ਮਾਨਵ ਸੇਵਾ ਸਦਨ ਪੰਜਾਬ ਦੀ ਪਟਿਆਲਾ ਸ਼ਾਖਾ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਇਹ ਕੰਮ ਬਹੁਤ ਜ਼ਰੂਰੀ ਕੰਮ ਹੈ, ਜਿਹੜਾ ਕਿ ਸਾਡਾ ਪੜ੍ਹਾਈ ਲਿਖਾਈ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਕਿ ਸਾਡੇ ਬਚਪਨ ਬੱਚਿਆਂ ਦੀ ਸਿਹਤ ਦਾ ਧਿਆਨ ਰੱਖਣਾ, ਸੁਸਾਇਟੀ 'ਚ ਜਿੰਨੀ ਸਾਡੀ ਪੋਪੂਲੇਸ਼ਨ ਹੈ, ਅਸੀਂ ਉਹਨਾਂ ਨੂੰ ਅਵੇਅਰ ਕਰੀਏ ਇਹੋ ਜਿਹੀ ਬਿਮਾਰੀਆਂ ਤੋਂ ਕਿ ਜਿਨ੍ਹਾਂ ਦਾ ਇਲਾਜ ਹੀ ਕੋਈ ਨਹੀਂ ਹੈ। ਔਰ ਇਹ ਬੜਾ ਹੀ ਐਨ ਜੀ ਓਜ਼ ਔਰ ਜੇ ਇਹੋ ਜਿਹੀ ਸੰਸਥਾਵਾਂ ਦਾ ਤੋਂ ਬਗੈਰ ਇਹ ਆਮ ਆਦਮੀ ਤੱਕ ਨਹੀਂ ਪਹੁੰਚਾਈਆਂ ਜਾ ਸਕਦੀਆਂ। ਮੈਨੂੰ ਬੜੀ ਖੁਸ਼ੀ ਹੈ ਕਿ ਜਿਹੜੇ ਇਹਨਾਂ ਦੇ ਅਧਿਕਾਰੀ ਜਾਂ ਸੇਵਾ ਭਾਰਤੀ ਦੇ ਅਧਿਕਾਰੀ ਜੋ ਇਹ ਕੰਮ ਕਰ ਰਹੇ ਹੈ, ਗਰਾਸ ਰੂਟ ਲੈਵਲ ਤੇ ਕੰਮ ਕਰ ਰਹੇ ਹੈ ਔਰ ਬੜੀ ਲਗਨ ਨਾਲ ਕੰਮ ਕਰ ਰਹੇ ਹੈ ਔਰ ਇਹ ਸਾਡੇ ਬਹੁਤ ਵੱਡਾ ਯੋਗਦਾਨ ਦੇ ਰਹੇ ਹੈ ਸੁਸਾਇਟੀ ਦੀ ਸਿਹਤ ਨੂੰ ਠੀਕ ਰੱਖਣ ਵਾਸਤੇ, ਸੁਸਾਇਟੀ ਨੂੰ ਖੁਸ਼ਹਾਲ ਰੱਖਣ ਵਾਸਤੇ, ਤੇ ਸਾਨੂੰ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਤੇ ਇਹਨਾਂ ਦੀ ਮਦਦ ਕਰਨੀ ਚਾਹੀਦੀ।